ਤੇ ਮਾਤਾ ਸਾਡੀ ਇਸ ਤਰ੍ਹਾਂ ਹੀ ਪਾਣੀ ਨੇ ਵੇਖ ਕੇ ਘਬਰਾ ਖਾ ਗਈ ਤੇ ਉਹਨੂੰ ਹਾਰਟ ਅਟੈਕ ਹੋ ਗਿਆ ਤੇ ਮਾਤਾ ਸਾਡੀ ਵੀ ਪੂਰੀ ਹੋ ਗਈ ਆ।
ਹੂੰ। ਅੱਛਾ, ਹੜ੍ਹ ਦਾ ਪਾਣੀ ਦੇਖ ਕੇ।
ਹੜ੍ਹ ਦਾ ਪਾਣੀ ਦੇਖ ਕੇ ਇਸ ਤਰ੍ਹਾਂ ਆਂਦੀ ਵੀ ਪੁੱਤ ਕਦੋਂ ਕੁ ਘਰ ਜਾਵਾਂਗੇ, ਤੇ ਮੈਂ ਹੁਣ ਬੀਬੀ ਪਾਣੀ ਲੱਥੇਗਾ ਤੇ ਜਾਵਾਂਗੇ।
ਹੂੰ ਹੂੰ
ਤੇ ਘਰ ਵਾਲੇ ਵੇਖ ਕੇ ਤੇ ਤੁਸੀਂ ਤੇ ਅਸੀਂ ਡੇਰੇ ਲਾਏ ਸੀ, ਤੇ ਪਾਣੀ ਵਾਲੇ ਵੇਖ ਕੇ ਤੁਹਾਨੂੰ ਅਟੈਕ ਹੋ ਗਿਆ।
ਹੂੰ
ਬਥੇਰਾ ਇਲਾਜ ਕਰਾਇਆ ਪਰ ਨਹੀਂ, ਸਾਡੀ ਨਹੀਂ ਸੁਣਵਾਈ ਹੋਈ।
ਹੂੰ। ਪਰਿਵਾਰ ਤੁਸੀਂ ਮਤਲਬ ਤੁਸੀਂ ਕੰਮ ਕਰਦੇ ਹੋ ਪਰਿਵਾਰ ਦੇ ਵਿੱਚ? ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਮਿਹਨਤ ਮਜ਼ਦੂਰੀ ਕਰੀਦੀ ਆ, ਦਿਹਾੜੀ ਡੱਪਾ ਹੀ।
ਹੂੰ, ਦਿਹਾੜੀ ਦੱਪਾ ਕਰਦੇ ਹੋ।
ਇਸ ਤਰ੍ਹਾਂ ਹੀ ਦਿਹਾੜੀ ਡੱਪਾ ਕਰਦੇ ਰਹੇ ਹਾਂ, ਗੋਡੀ ਆ ਜਾਂਦੇ ਰਹੇ ਹਾਂ ਧਾਨ ਦੀ। ਇਹ ਸਾਡਾ ਪਾਣੀ ਆਉਣ ਦੇ ਵਿੱਚ ਇਹ ਵੀ ਸਾਡਾ ਖਤਮ ਕੰਮ ਹੋ ਗਿਆ, ਦਿਹਾੜੀ ਡੱਪੇ ਦਾ ਵੀ।
ਉਹ ਵੀ ਕੰਮ ਖਤਮ ਹੋ ਗਿਆ।
ਉਹ ਵੀ ਕੰਮ ਖਤਮ ਹੋ ਗਿਆ।
ਹੂੰ।
ਤੋਂ ਹੁਣ ਅਸੀਂ ਬੱਚੇ ਜੀ ਚਾਰ ਆ।
ਬੱਚੇ ਦੋ ਆ ਤੁਹਾਡੇ? ਚਾਰ ਬੱਚੇ ਆ।
ਹਾਂ, ਦੋ ਲੜਕੇ ਆ ਤੇ ਦੋ ਲੜਕੀਆਂ ਵਾ।
ਹੂੰ। ਆਹ ਕਮਰੇ 'ਚ ਰਹਿੰਦੇ ਸੀ ਤੁਸੀਂ?
ਹਾਂਜੀ, ਇੱਕੋ ਗਾਡਰ ਦਾ ਕਮਰਾ, ਅਸੀਂ ਇੱਥੇ ਰਹਿੰਦੇ ਹਾਂ।
ਹੂੰ।
ਪਹਿਲੋਂ ਸਾਡਾ ਆਇਆ ਪਾਣੀ ਤੇ ਉਹ ਢੱਠ ਗਈਆਂ ਕੰਧਾਂ ਵੀ ਢੱਠ ਗਈਆਂ।
ਅੱਛਾ।
ਤਾਂ ਅਸੀਂ ਆਪਣੀ ਕੋਸ਼ਿਸ਼ ਕੀਤੀ ਬੜੀ ਵੀ ਆਪਾਂ ਘਰ ਬੂਹਾ ਬਣਾ ਲਈਏ।
ਹੂੰ।
ਇਹ ਤੋਂ ਮਤਲਬ ਗਰੀਬੀ ਸਾਨੂੰ ਇੰਨੀ ਕੁ ਪਈ ਆ ਵੀ ਸਾਡੇ ਕੋਲ ਕੋਈ ਬਣਿਆ ਹੀ ਕੱਖ ਨਹੀਂ ਆ।
ਪਿੰਡ ਬੇਦੀ ਛੰਨਾ ਦੀ ਤਸਵੀਰ ਹੈ ਇਹ। ਜੇਕਰ ਕੋਈ ਇਸ ਵੀਰ ਦੀ ਮਦਦ ਕਰਨੀ ਚਾਹੁੰਦਾ ਤਾਂ ਉਹ ਕਰ ਸਕਦਾ ਹੈ, ਕਿਉਂਕਿ ਇਹ ਅਸਲੀ ਹੱਕਦਾਰ ਇਹ ਲੋਕ ਨੇ ਜਿਨ੍ਹਾਂ ਦੀ ਮਦਦ ਆ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ।